ਖਬਰਾਂ ਵਿੱਚ ਧਾਰਨਾ ਜਿੱਥੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਹੀ ਨਸ਼ੇ ਖਿਲਾਫ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ ਉੱਥੇ ਹੀ ਪੰਜਾਬ ਦੇ ਵਿੱਚ ਵਧ ਰਹੀਆਂ ਕ੍ਰਾਈਮ ਦੀਆਂ ਵਾਰਦਾਤਾਂ ਨੂੰ ਰੋਕਣ ਲਈ ਹਰ ਤਰੀਕੇ ਦੇ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਪੁੱਲਰ ਦੇ ਦਿਸਾਂ ਨਿਰਦੇਸ਼ਾਂ ਅਨੁਸਾਰ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਇੱਕ ਅਤਵਾਦੀ ਮੋਡੀਊਲ ਦਾ ਪਰਦਾ ਫਾਸ਼ ਕੀਤਾ ਗਿਆ ਯੂਕੇ ਦਾਰਿਤ ਧਰਮ ਸਿੰਘ ਨਾਲ ਸੰਬੰਧਿਤ ਊਂਕਾਰ ਸਿੰਘ ਨੂੰ ਗ੍ਰਿਫਤਾਰ ਕਰਕੇ ਗ੍ਰਿਫਤਾਰੀ ਦੌਰਾਨ ਪੁਲਿਸ ਨੇ 6 ਆਧੁਨਿਕ ਪਿਸਤੌਲ ਵੀ ਬਰਾਮਦ ਕੀਤੀ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਇਹ ਸਿਰਫ ਇੱਕ ਸ਼ੁਰੂਆਤ ਹੈ ਅਤੇ ਇਸ ਮਾਡਿਊਲ ਨਾਲ ਜੁੜੇ ਹੋਰ ਵੀ ਗੰਭੀਰ ਖੁਲਾਸੇ ਆਉਣ ਵਾਲੇ ਦਿਨਾਂ ਵਿੱਚ ਹੋ ਸਕਦੇ ਹਨ। ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਆਰਗੇਨਾਈਜ਼ਡ ਟੈਰਰਿਸਟ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅਮਰਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਇੱਕ ਬੱਬਰ ਖਾਲਸਾ ਨਾਲ ਰਿਲੇਟਿਡ ਟੈਰਰ ਮਾਡਿਊਲ ਬੱਸ ਕੀਤਾ ਗਿਆ ਹੈ। ਔਰ 6 ਸਫਿਸਟੀਕੇਟਡ ਵੈਪਨ ਜਿਹੜੇ ਆ ਉਹ ਬ੍ਰਾਂਤ ਕੀਤੇ ਗਏ ਆ 4 ਬਲੌਕ ਨੇ 9mm ਕੈਲੀਬਰ ਦੇ ਔਰ 2 PX5 ਜਿਹੜੇ .304 ਕੈਲੀਬਰ ਦੇ ਵੈਪਨਸ ਨੇ ਇਹ ਬੜੇ ਸਫਿਸਟੀਕੇਟਡ ਤੇ ਮੈਂ ਸਮਝਦਾ ਕਿ ਲੀਥਲ ਵੈਪਨਸ ਨੇ ਔਰ ਜਿਹੜਾ ਬੇਸਿਕ ਇਹਦੇ ਚ ਇੱਕ ਜਿਹੜਾ ਇਹਨਾਂ ਦਾ ਪੈਰਿਸ ਬੱਬਰ ਖਾਲਸਾ ਦਾ ਜਿਹੜਾ ਇੱਥੇ ਕੰਮ ਕਰ ਰਿਹਾ ਬੰਦਾ ਉਹ ਫੜਿਆ ਗਿਆ ਉਹਦਾ ਨਾਮ ਮੈਂ ਕਿਹਾ ਓੰਕਾਰ ਸਿੰਘ ਇਲੀਅਸ ਨਵਾਬ son of ਗੁਰਨਾਮ ਸਿੰਘ ਵਿਲੇ ਜਲਾਲ ਉਸਮਾ yes Mehta Amritsar rural 18 ਸਾਲ ਦੇ ਕਰੀਬ ਉਮਰ ਹੈ ਪਲੱਸ 2 ਪਾਸ ਹੈ ਤੇ ਅਜੇ ਪੜਾਈ ਕਰ ਰਿਹਾ ਪਰ ਇਹ ਗਲਤ ਕੰਪਨੀ ਚ ਆ ਕੇ ਇਹਨਾਂ ਨਾਲ ਅਸੋਸੀਏਟ ਹੋ ਗਿਆ ਇਹਦਾ ਸਾਰਾ ਮੋਡਿਊਲ ਹੈ ਬਾਰੋ ਬੈਠਾ ਯੂਕੇ ਬੇਸਡ ਹੈ ਇੰਗਲੈਂਡ ਬੇਸਡ ਪਰਮ ਸਿੰਘ ਈਲੀਅਸ ਸਰਮਾ ਸੰਧੂ son of ਮੇਜਰ ਸਿੰਘ ਵਿਲੇਜ ਤਨਵਾਕਲਾ ਅੰਮ੍ਰਿਤਸਰ ਰੂਰਲ ਇਹ ਜੋ ਕਿ ਬਹੁਤ ਟੌਪ ਟੈਰੇਸ ਸਰਵਿੰਦਰ ਰਿੰਦੇ ਦਾ ਖਾਸ ਬੰਦਾ ਹੈ ਔਰ ਉਹਦੇ ਥਰੂ ਇਹ ਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਪੁਸ਼ ਕੀਤੀਆਂ ਗਈਆਂ ਕਨਸਾਈਨਮੈਂਟ ਦੇ ਥਰੂ ਵੈਪਨਸ ਨੇ ਔਰ ਇਹਦੇ ਵਿੱਚ ਇਹ ਮੁੱਢਲੀ ਪੁੱਛ ਕੇ ਤੋਂ ਹੀ ਆਇਆ ਵੀ ਓਮਕਾਰ ਸਿੰਘ ਨੇ ਇਹ ਰੀਸੀਵ ਕਰਕੇ ਅੱਗੇ ਇੱਕ ਹੋਰ ਕਿਸੇ ਨੂੰ ਇਹ ਡਿਲੀਵਰੀ ਦੇਣੀ ਆ ਸੀ ਕਿਉਂਕਿ ਕਾਟਆਊਟ ਬਣਾਇਆ ਜਾਂਦਾ ਹੈ ਇਹਨਾਂ ਟੈਰਰ ਮੋਡਿਊਲਸ ਵੱਲੋਂ ਔਰ ਇਹਦੇ ਚੱਪਾ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਬਾਹਰ ਬੈਠੇ ਜਿਹੜੇ ਹੈਂਡਲਰਸ ਨੇ ਧਰਮਸੰਦੂ ਅੱਗੇ ਵੀ ਕਾਫੀ ਕੇਸਸ ਦੇ ਵਿੱਚ ਫਿਕਰ ਹੋਇਆ ਔਰ ਇਹਦੀ ਜਿਹੜੀ ਐਕਟੀਵਿਟੀਜ਼ ਨੇ ਇਹਦੇ ਜਿਹੜੇ ਗਰਾਊਂਡ ਲੈਵਲ ਦੇ ਬੰਦੇ ਨੇ ਉਹਨਾਂ ਦੇ ਮੂਯੂਜ਼ ਕਰਕੇ ਆਪਣਾ ਨੈਟਵਰਕ ਇਹ ਟੂਰਿਸਟ ਐਕਟੀਵਿਟੀਆਂ ਨੂੰ ਅ ਬੜਾਵਾ ਦੇਣ ਵਾਸਤੇ ਇਹ ਚੀਜ਼ਾਂ ਮੰਗਵਾਈਆਂ ਗਈਆਂ ਤੇ ਅੱਗੇ ਡਿਸਟ੍ਰਿਬਿਊਟ ਹੋਣੀਆਂ ਸੀ ਪਰ ਬਹੁਤ ਵਧੀਆ ਕੰਮ ਹੋਇਆ ਸਾਡੀ ਟੀਮ ਲੀਡ ਬਾਈ ਮਿਸਟਰ ਰਵਿੰਦਰਪਾਲ ਸਿੰਘ ਡੀਸੀਪੀ ਇਨਵੈਸਟੀਗੇਸ਼ਨ ਸਾਡੇ ਐਸਪੀ ਜਗਵਿੰਦਰ ਸਿੰਘ ਸੰਤੂ ਸਾਹਿਬ ਐਡੀਸੀਪੀ ਇਨਵੈਸਟੀਗੇਸ਼ਨ ਯਾਦਵਿੰਦਰ ਸਿੰਘ ਐਸਸੀਪੀ ਇਨਵੈਸਟੀਗੇਸ਼ਨ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਉਹਨੇ ਬੇਹਤ ਵਧੀਆ ਕੰਮ ਕੀਤਾ ਔਰ ਇਹ ਇੰਟੈਲੀਜੈਂਸ ਸਪੇਸ ਆਪਰੇਸ਼ਨ ਸੀਗਾ ਜਿਹਨੂੰ ਅੰਜਾਮ ਦਿੱਤਾ ਗਿਆ ਔਰ ਇਹਦੇ ਨਾਲ ਜਿਹੜਾ ਇਹ ਟੈਰਰਿਸ ਮੋਡਿਊਲ ਪੂਰੇ ਦਾ ਪੂਰਾ ਬਸਟ ਹੋਇਆ ਸਪੈਸ਼ਲੀ ਇਹਦੇ ਨਾਲ ਕ੍ਰਾਈਮ ਰੁਕਦਾ ਔਰ ਜਿਹੜੇ ਇੰਨੇ ਸਫਿਸਟੀਕੇਟਿਡ ਵੈਪਨਸ ਨੇ ਉਹ ਮਾੜੇ ਅੰਸਰਾਂ ਦੇ ਹੱਥ ਨਹੀਂ ਲੱਗਦੇ ਤੇ ਕ੍ਰਾਈਮ ਜਿਹੜਾ ਹਿੰਸ ਕ੍ਰਾਈਮੀ ਇਹਦੇ ਨਾਲ ਹੋ ਕੀਤਾ ਜਾਣਾ ਹੁੰਦਾ ਜੋ ਆਪਾਂ ਸਮਝਦੇ ਆ ਉਹਨੂੰ ਪ੍ਰਿਵੈਂਟ ਕੀਤਾ ਜਾਂਦਾ ਹੈ